ਅਸੀਂ ਅਕਸਰ The Tribune, Dyal Singh College ਜਾਂ ਲਾਹੌਰ ਲਾਇਬ੍ਰੇਰੀ ਵਰਗੇ ਨਾਮ ਸੁਣਦੇ ਹਾਂ, ਪਰ ਇਹਨਾਂ ਸਭ ਪਿੱਛੇ ਇੱਕ ਹੀ ਵਿਅਕਤੀ ਦੀ ਸੋਚ ਲੁਕੀ ਹੋਈ ਹੈ। ਆਓ ਜਾਣਦੇ ਹਾਂ ਉਸ ਮਹਾਨ ਵਿਅਕਤੀ ਬਾਰੇ ਜੋ 19ਵੀਂ ਸਦੀ ਦੇ ਅੰਤ ਵਿੱਚ ਪੰਜਾਬ ਨੂੰ ਨਵੀਂ ਦਿਸ਼ਾ ਦੇ ਕੇ ਗਿਆ। Dyal Singh Majithia. Dyal Singh Majithia ਦਾ ਜਨਮ 1848 ਵਿੱਚ ਬਨਾਰਸ ਵਿੱਚ ਹੋਇਆ। ਉਹ ਮਜੀਠੀਆ ਪਰਿਵਾਰ ਨਾਲ ਸੰਬੰਧਿਤ ਸਨ। ਇਹ ਪਰਿਵਾਰ ਸਿੱਖ ਰਾਜ ਵਿੱਚ ਉੱਚ ਪਦਾਂ ਤੇ ਰਹਿ ਚੁੱਕਾ ਸੀ। ਇਹਨਾਂ ਦੇ ਪਿਤਾ ਸਰਦਾਰ ਲਹਿਣਾ ਸਿੰਘ ਮਜੀਠੀਆ ਸਿੱਖ ਰਾਜ ਦੇ ਮਹੱਤਵਪੂਰਨ ਸਰਦਾਰ ਰਹਿ ਚੁੱਕੇ ਸਨ। ਸਰਦਾਰ ਲਹਿਣਾ ਸਿੰਘ ਮਜੀਠੀਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇੱਕ ਮਹੱਤਵਪੂਰਨ ਸ਼ਖਸੀਅਤ ਸਨ। ਉਹ ਇੱਕ ਵਿਗਿਆਨਿਕ ਸੋਚ ਵਾਲੇ ਵਿਅਕਤੀ ਸਨ ਅਤੇ ਉਹਨਾਂ ਕੋਲ ਇੰਜੀਨੀਅਰਿੰਗ ਅਤੇ ਖਗੋਲ ਵਿਗਿਆਨ ਵਿੱਚ ਮਹਾਰਤ ਪ੍ਰਾਪਤ ਸੀ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਕਈ ਮਹੱਤਵਪੂਰਨ ਕਾਰਜ ਕੀਤੇ, ਜਿਵੇਂ ਕਿ ਕੈਲੰਡਰ ਨੂੰ ਸੋਧਣਾ ਅਤੇ ਇੱਕ ਅਜਿਹਾ ਯੰਤਰ ਬਣਾਉਣਾ ਜੋ ਘੰਟਾ, ਮਿਤੀ, ਦਿਨ ਅਤੇ ਚੰਦਰਮਾ ਦੀਆਂ ਕਲਾਵਾਂ ਨੂੰ ਦਰਸਾਉਂਦਾ ਸੀ। ਉਹਨਾਂ ਨੂੰ ਕਾਸਰੁਲ ਇਕਤਦਾਰ ਅਤੇ ਹਸਮ ਉਦ ਦੌਲਾ ਵਰਗੇ ਖਿਤਾਬਾਂ ਨਾਲ ਨਿਵਾਜਿਆ ਗਿਆ ਸੀ। ਲਹਿਣਾ ਸਿੰਘ ਨੇ ਅੰਮ੍ਰਿਤਸਰ ਸ਼ਹਿਰ ਦੇ ਵਿਕਾਸ ਵਿੱਚ ਵੀ ਕਈ ਮਹੱਤਵਪੂਰਨ ਯੋਗਦਾਨ ਪਾਏ। ਉਹਨਾਂ ਨੇ ਰਾਮਬਾਗ ਦੇ ਨਿਰਮਾਣ ਵਿੱਚ ਵੀ ਯੋਗਦਾਨ ਪਾਇਆ। ਰਾਮਬਾਗ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦਾ ਗਰਮੀਆਂ ਦਾ ਮਹਿਲ ਸੀ। ਜਦ ਦਿਆਲ ਸਿੰਘ ਜੀ ਦੀ ਉਮਰ ਕੁਝ ਹੀ ਸਾਲਾਂ ਦੀ ਸੀ, ਉਹਨਾਂ ਦੇ ਮਾਤਾ-ਪਿਤਾ ਦਾ ਦੇਹਾਂਤ ਹੋ ਗਿਆ ਸੀ। ਮਾਤਾ-ਪਿਤਾ ਦੇ ਦੇਹਾਂਤ ਤੋਂ ਬਾਅਦ ਜਦ ਉਹ ਆਪਣੀ ਜਾਇਦਾਦ ਦੇ ਵਾਰਸ ਬਣੇ, ਤਾਂ ਉਹਨਾਂ ਦੀ ਰੁਚੀ ਧਨ ਦੌਲਤ ਇਕੱਠਾ ਕਰਨ ਵਿੱਚ ਨਹੀਂ, ਸਗੋਂ ਗਿਆਨ, ਤਰੱਕੀ ਅਤੇ ਆਧੁਨਿਕਤਾ ਦੀ ਰਾਹ ਰਾਹੀਂ ਲੋਕਾਂ ਦੀ ਸੇਵਾ ਕਰਨ ਵਿੱਚ ਸੀ। ਉਹਨਾਂ ਨੇ ਆਪਣੀ ਸਿੱਖਿਆ ਅੰਗਰੇਜ਼ੀ ਮਾਧਿਅਮ ਰਾਹੀਂ ਪ੍ਰਾਪਤ ਕੀਤੀ। ਉਸ ਸਮੇਂ ਵਿੱਚ ਜਦੋਂ ਸਿੱਖ ਰਾਜ ਘਰਾਣਿਆਂ ਦੇ ਲੋਕ ਪੱਛਮੀ ਸਿੱਖਿਆ ਤੋਂ ਦੂਰ ਰਹਿੰਦੇ ਸਨ, ਦਿਆਲ ਸਿੰਘ ਜੀ ਨੇ ਇਹ ਸੋਚਿਆ ਕਿ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਆਧੁਨਿਕ ਵਿਗਿਆਨ, ਅੰਗਰੇਜ਼ੀ ਭਾਸ਼ਾ ਤੇ ਨਵੀਂ ਸੋਚ ਨੂੰ ਅਪਣਾਉਣਾ ਪਵੇਗਾ। ਉਹ ਵਿਦੇਸ਼ੀ ਪੜ੍ਹਾਈ ਤੋਂ ਪ੍ਰਭਾਵਿਤ ਸਨ, ਪਰ ਦਿਆਲ ਸਿੰਘ ਜੀ ਨੇ ਆਪਣੀ ਮੂਲ ਸੱਭਿਆਚਾਰ ਤੇ ਧਰਮ ਨੂੰ ਕਦੇ ਨਹੀਂ ਸੀ ਛੱਡਿਆ। ਉਹ ਇੱਕ ਰਿਫਾਰਮਿਸਟ ਸਨ, ਅਰਥਾਤ ਉਹ ਧਾਰਮਿਕ ਅੰਧ ਵਿਸ਼ਵਾਸਾਂ ਤੋਂ ਹਟ ਕੇ ਸਮਾਜ ਵਿੱਚ ਤਰੱਕੀ ਤੇ ਗਿਆਨ ਦੀ ਰੌਸ਼ਨੀ ਲਿਆਉਣ ਦੇ ਹੱਕ ਵਿੱਚ ਸੀ। Dyal Singh Majithia ਨੇ ਪੰਜਾਬ ਵਿੱਚ ਆਧੁਨਿਕਤਾ ਦੀ ਲਹਿਰ ਚਲਾਈ। ਉਹ Brahmo Samaj ਨਾਲ ਜੁੜੇ। ਉਹ ਇਸ ਗੱਲ ਦੇ ਹੱਕ ਵਿੱਚ ਸਨ ਕਿ ਧਰਮ ਦੇ ਨਾਂ ਤੇ ਪੰਡਤਾਂ ਅਤੇ ਰੀਤ ਰਿਵਾਜਾਂ ਦੀ ਥਾਂ ਸਿੱਧੀ ਅਤੇ ਸੱਚੀ ਰਾਹੀਂ ਪਰਮਾਤਮਾ ਨਾਲ ਲੋਕਾਂ ਨੂੰ ਜੋੜਿਆ ਜਾਵੇ। ਦਿਆਲ ਸਿੰਘ ਨੇ ਜਨੇਊ ਪਹਿਨਣ ਜਾਂ ਰਸਮ ਰਿਵਾਜ ਦੀ ਥਾਂ ਵਿਗਿਆਨ, ਇਨਸਾਫ ਅਤੇ ਸਿੱਖਿਆ ਨੂੰ ਮੁੱਖ ਸਥਾਨ ਦਿੱਤਾ। ਇਹਨਾਂ ਅੰਮ੍ਰਿਤਸਰ ਵਿੱਚ ਗਵਰਨਮੈਂਟ ਕਾਲਜ ਦੀ ਸਥਾਪਨਾ ਕੀਤੀ, ਜਿਸ ਦਾ ਨਾਂ ਬਾਅਦ ਵਿੱਚ Dyal Singh ਕਾਲਜ ਰੱਖਿਆ ਗਿਆ। ਸਿਰਫ ਇੱਥੇ ਹੀ ਨਹੀਂ, ਲਾਹੌਰ ਵਿੱਚ ਦਿਆਲ ਸਿੰਘ ਪਬਲਿਕ ਲਾਇਬ੍ਰੇਰੀ ਅਤੇ Dyal Singh Trust ਦੀ ਸਥਾਪਨਾ ਕਰਕੇ ਸਿੱਖਿਆ ਪ੍ਰਚਾਰ ਵੱਲ ਵੱਡਾ ਕਦਮ ਚੁੱਕਿਆ।
ਸਮਾਜ ਨੂੰ ਜਗਾਉਣ ਲਈ ਮੀਡੀਆ ਦੀ ਭੂਮਿਕਾ ਸਮਝਾਉਂਦਿਆਂ Dyal Singh Majithia ਨੇ ਅੰਗਰੇਜ਼ੀ ਅਖਬਾਰ The Tribune ਦੀ ਸਥਾਪਨਾ 2 ਫਰਵਰੀ 1881 ਨੂੰ ਕੀਤੀ। ਇਹ ਅਖਬਾਰ ਨਾ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਸੀ, ਸਗੋਂ ਇਸ ਦਾ ਵਿਉਂਤਕ ਮਕਸਦ ਇਹ ਸੀ ਕਿ ਹੱਕ ਦੀ ਗੱਲ ਕਰਨੀ, ਹਨੇਰੇ 'ਚ ਰੋਸ਼ਨੀ ਲਿਆਉਣੀ। ਉਹ ਆਪਣੀ ਅਖਬਾਰ ਰਾਹੀਂ ਬ੍ਰਿਟਿਸ਼ ਹਕੂਮਤ ਦੀਆਂ ਨੀਤੀਆਂ ਦਾ ਖੰਡਨ ਕਰਦੇ ਅਤੇ ਲੋਕਾਂ ਨੂੰ ਅਧਿਕਾਰਾਂ ਬਾਰੇ ਜਾਗਰੂਕ ਕਰਦੇ। ਉਹਨਾਂ ਕਦੇ ਵੀ ਆਪਣੀ ਅਖਬਾਰ ਰਾਹੀਂ ਕਿਸੇ ਵੀ ਤਾਕਤ ਅੱਗੇ ਝੁਕਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਅੱਜ ਵੀ The Tribune Bharat ਦੇ ਪ੍ਰਮੁੱਖ ਅਖਬਾਰਾਂ ਵਿੱਚੋਂ ਇੱਕ ਹੈ। Dyal Singh Majithia ਨੇ ਆਪਣੀ ਜ਼ਿੰਦਗੀ ਦੇ ਅਖੀਰੀ ਸਮੇਂ 'ਚ ਆਪਣੀ ਪੂਰੀ ਜਾਇਦਾਦ Dyal Singh Trust ਦੇ ਨਾਂ ਕਰ ਦਿੱਤੀ ਸੀ। ਇਸ ਟਰੱਸਟ ਰਾਹੀਂ ਕਈ ਲਾਇਬ੍ਰੇਰੀਆਂ, ਕਾਲਜ, ਸਕੂਲ ਅਤੇ ਪੱਤਰਕਾਰੀ ਦੀਆਂ ਸੰਸਥਾਵਾਂ ਅੱਜ ਵੀ ਚੱਲਦੀਆਂ ਨੇ। ਸਰਦਾਰ ਦਿਆਲ ਸਿੰਘ 1898 ਵਿੱਚ ਸੰਸਾਰ ਤੋਂ ਰੁਖਸਤ ਹੋਏ, ਪਰ ਉਹ ਇੱਕ ਐਸਾ ਚਿਰਾਗ ਛੱਡ ਗਏ ਜੋ ਅੱਜ ਵੀ ਸਿੱਖਿਆ, ਗਿਆਨ ਅਤੇ ਆਜ਼ਾਦੀ ਦੀ ਰੌਸ਼ਨੀ ਫੈਲਾ ਰਿਹਾ ਹੈ। Dyal Singh Majithia ਨੇ ਸਾਨੂੰ ਸਿਖਾਇਆ ਕਿ ਧਨ ਹੋਵੇ ਜਾਂ ਤਾਕਤ, ਜੇਕਰ ਉਹ ਸਮਾਜ ਦੇ ਹੱਕ 'ਚ ਨਹੀਂ ਆਉਂਦੇ ਤਾਂ ਉਸ ਦੀ ਕੋਈ ਕੀਮਤ ਨਹੀਂ। ਉਹ ਦਾਨ, ਗਿਆਨ ਤੇ ਜਨਸੇਵਾ ਦੀ ਮਿਸਾਲ ਬਣੇ। ਅੱਜ ਜਦ ਅਸੀਂ ਕਾਲਜਾਂ ਵਿੱਚ ਪੜ੍ਹ ਰਹੇ ਹਾਂ, ਲਾਇਬ੍ਰੇਰੀਆਂ ਵਿੱਚ ਕਿਤਾਬਾਂ ਪੜ੍ਹਦੇ ਹਾਂ ਜਾਂ ਅਖਬਾਰ ਰਾਹੀਂ ਸੱਚ ਜਾਣ ਰਹੇ ਹਾਂ, ਤਾਂ ਇਹ ਸਭ ਉਹਨਾਂ ਦੀ ਸੋਚ ਦੀ ਦੌਲਤ ਹੈ। ਉਹ ਸਾਡੇ ਲਈ ਪ੍ਰੇਰਣਾ ਦਾ ਸਰੋਤ ਸਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਹੋਰ ਇਤਿਹਾਸਿਕ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ Lovepreet Talks ਦੇ ਨਾਲ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।